The Working Reporters Association registered Punjab, India, ਜ਼ਿਲ੍ਹਾ hoshiarpur ਦੇ ਵੱਖ-ਵੱਖ ਯੂਨਿਟਾਂ ਦੇ ਸਮੂਹ ਪੱਤਰਕਾਰ ਭਾਈਚਾਰੇ ਦੀ ਮੀਟਿੰਗ ਮੁੱਖ ਦਫ਼ਤਰ ਸ਼ਰਮਾ ਸਵੀਟ ਸ਼ਾਪ, ਪਰਵਾਈ ਰੋਡ, hoshiarpur ਵਿਖੇ ਸੂਬਾ ਪ੍ਰਧਾਨ ਬਲਵੀਰ ਸਿੰਘ ਸੈਣੀ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਯੂਨਿਟਾਂ ਤੋਂ ਪਹੁੰਚੇ ਹੋਏ ਪੱਤਰਕਾਰਾਂ ਨੇ ਹਾਈ ਕਮਾਂਡ ਨੂੰ ਆ ਰਹੀਆਂ ਮੁਸ਼ਕਿਲਾਂ ਤੋਂ ਜਾਣੂ ਕਰਵਾਇਆ। ਮੀਟਿੰਗ ਦੌਰਾਨ ਬੋਲਦਿਆਂ ਸੂਬਾ ਪ੍ਰਧਾਨ ਬਲਵੀਰ ਸਿੰਘ ਸੈਣੀ ਨੇ ਪੱਤਰਕਾਰਾਂ ਨੂੰ ਭਰੋਸਾ ਦਿਵਾਇਆ ਕਿ ਇਨ੍ਹਾਂ ਸਾਰੀਆਂ ਮੁਸ਼ਕਿਲਾਂ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇਗਾ। ਇਸ ਮੌਕੇ ਹਰਵਿੰਦਰ ਸਿੰਘ ਭੁੰਗਰਨੀ ਨੂੰ ਸਰਬਸੰਮਤੀ ਨਾਲ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ। ਹਰਵਿੰਦਰ ਸਿੰਘ ਭੁੰਗਰਨੀ ਨੇ ਆਖਿਆ ਕਿ ਉਹ ਹਾਈ ਕਮਾਂਡ ਵੱਲੋਂ ਸੌਂਪੀ ਹੋਈ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ।
ਸਾਡੇ ਬਹੁਤ ਸਾਰੇ ਪੱਤਰਕਾਰ ਸ਼ਾਮਲ ਹੋਏ ਨੇ। ਅਸੀਂ ਜਿਹੜੀ ਮੀਟਿੰਗ ਸ਼ਾਮਲ ਹੋਏ ਪੱਤਰਕਾਰ, ਉਹਨਾਂ ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਪੱਤਰਕਾਰਤਾ ਦੇ ਵਿੱਚ ਚੱਲਦਿਆਂ ਹੋਇਆਂ ਪੱਤਰਕਾਰਾਂ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਮੁਸ਼ਕਲਾਂ ਦਾ ਹੱਲ ਕਿਵੇਂ ਕਰਨਾ, ਜਥੇਬੰਦਕ ਏਕਤਾ ਨੂੰ ਕਿਵੇਂ ਮਜ਼ਬੂਤ ਕਰਨਾ, ਇਹ ਸਾਰੀਆਂ ਵਿਸ਼ਿਆਂ ਦੇ ਉੱਤੇ ਵਿਸਥਾਰ ਸਹਿਤ ਚਰਚਾ ਕੀਤੀ ਹੈ। ਅਤੇ ਸਾਡਾ ਪਿਛਲੇ ਲੰਮੇ ਸਮੇਂ ਤੋਂ hoshiarpur ਦੇ ਯੂਨਿਟ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਸੀ, ਉਹਨੂੰ ਅਸੀਂ ਪ੍ਰਵਾਨ ਕੀਤਾ। ਉਪਰੰਤ ਅਸੀਂ ਅੱਜ ਉਸ ਅਹੁਦੇ ਨੂੰ ਭਰਦਿਆਂ ਹੋਇਆਂ ਹਰਵਿੰਦਰ ਸਿੰਘ ਭੁੰਗਰਨੀ ਨੂੰ ਜ਼ਿਲ੍ਹਾ hoshiarpur ਯੂਨਿਟ ਦਾ ਪ੍ਰਧਾਨ ਵੀ ਨਿਯੁਕਤ ਕੀਤਾ। ਅਤੇ ਇਸ ਦੇ ਨਾਲ ਅਸੀਂ ਹੋਰ ਜਿਹੜੀਆਂ ਸਮੱਸਿਆਵਾਂ ਹੈਗੀਆਂ ਜਾਂ ਆਉਣ ਵਾਲੇ ਸਮੇਂ 'ਚ ਅਸੀਂ ਕੀ ਕੀ ਗਤੀਵਿਧੀਆਂ ਕਰਨੀਆਂ ਜਥੇਬੰਦੀ ਦੀਆਂ, ਉਹਨਾਂ ਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਹੈ। ਅਤੇ ਅਸੀਂ
ਹਾਂਜੀ, ਹਰਵਿੰਦਰ ਸਿੰਘ ਖਾਲਸਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਡਿਸਟ੍ਰਿਕਟ ਪ੍ਰਧਾਨ ਬਣਨ ਉੱਤੇ ਬਹੁਤ ਬਹੁਤ ਵਧਾਈਆਂ। ਔਰ ਦੂਸਰੀ ਗੱਲ ਇਹ ਆ, ਜਿਸ ਤਰ੍ਹਾਂ ਅੱਜ ਸਾਰੇ ਆਪਣੇ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਔਰ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਤੁਹਾਨੂੰ ਕੀ ਲੱਗ ਰਿਹਾ, ਕਿਸ ਤਰ੍ਹਾਂ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦੀ working reporter association registered Punjab India, ਜਿਨ੍ਹਾਂ ਨੇ ਅੱਜ ਮੈਨੂੰ ਬਹੁਤ ਹੀ ਨਿਮਾਣੇ ਗਰੀਬ ਆਦਮੀ ਨੂੰ ਡਿਸਟ੍ਰਿਕਟ ਇੰਚਾਰਜ, ਡਿਸਟ੍ਰਿਕਟ ਪ੍ਰਧਾਨ ਨਿਯੁਕਤ ਕੀਤਾ। ਮੈਂ ਸਾਰੇ ਸਮੂਹ ਪੱਤਰਕਾਰ ਭਾਈਚਾਰੇ ਦਾ ਅਤੇ ਸਮੂਹ ਅਹੁਦੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਪੂਰੀ ਤਨਦੇਹੀ ਨਾਲ ਜੋ ਵੀ ਮੈਨੂੰ ਅਹੁਦੇਦਾਰਾਂ ਨੇ ਸੇਵਾ ਲਗਾਈ ਹੈ, ਮੈਂ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਇੱਕ ਹੋਰ ਛੋਟਾ ਜਿਹਾ ਸਵਾਲ ਆ ਕਿ ਕਰਕੇ ਦਿਖਾਓਗੇ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੱਤਰਕਾਰ ਭਾਈਚਾਰੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਮੁਸ਼ਕਲ ਨਾ ਆਵੇ?
ਜੋ ਵੀ ਡਿਸਟ੍ਰਿਕਟ hoshiarpur ਵਿੱਚ ਜੋ ਵੀ ਪੱਤਰਕਾਰਾਂ ਨੂੰ ਕੋਈ ਵੀ ਸਮੱਸਿਆ ਆਊਗੀ, ਅਸੀਂ ਆਪਣੇ ਸੀਨੀਅਰ ਪੱਤਰਕਾਰਾਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਪੱਤਰਕਾਰਾਂ ਦੇ ਉੱਪਰ ਸਮੱਸਿਆ ਆਊਗੀ, ਉਹ ਉਹਨੂੰ ਪੂਰੀ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
The Working Reporter Association registered Punjab India ਉੱਨੀ ਸੌ ਅਠਾਨਵੇਂ ਵਿੱਚ ਹੋਂਦ ਵਿੱਚ ਆਈ। ਉਹ ਹੋਂਦ ਦੇ ਵਿੱਚ ਆਉਣ ਦਾ ਵੀ ਇੱਕ ਕਾਰਨ ਬਣਿਆ। ਸਾਡੇ ਮਿੱਤਰ ਉਸ ਵੇਲੇ ਸਾਡੇ ਮਿੱਤਰ ਸਨ, ਜਿਸ ਵੇਲੇ ਇਹਨਾਂ ਦੇ ਪ੍ਰੋਬਲਮ ਆਈ, ਉਸ ਪ੍ਰੋਬਲਮ ਨੂੰ ਫੇਸ ਕੀਤਾ। ਸਾਡੇ ਭਾਬੀ ਜੀ ਨੇ ਸਾਰਿਆਂ ਨੂੰ ਫੋਨ ਕੀਤੇ। ਫੋਨ ਕਰਨੇ ਤੋਂ ਬਾਅਦ ਅਸੀਂ ਉਹਨਾਂ ਦਿਨਾਂ 'ਚ ਐਸ ਐਸ ਪੀ ਗੁਰਪ੍ਰੀਤ ਦਿਓ ਜੀ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਆਹ ਸਾਡੇ ਨਾਲ ਧੱਕਾ ਹੋਇਆ। ਉਹਨਾਂ ਨੇ ਐਸ ਐਸ ਪੀ ਨਵਾਂ ਸ਼ਹਿਰ ਨੂੰ ਫੋਨ ਕੀਤਾ ਵੀ ਤੁਸੀਂ ਬੰਦਾ ਕਿੱਦਾਂ ਲੈ ਕੇ ਆਏ ਆ। ਉਹ ਕੀ ਗੱਲ ਛੋਟੀ ਜਿਹੀ ਸੀਗੀ, ਉਹਨਾਂ ਨੇ ਸ਼ੱਕ ਵਜੋਂ ਇਹਨਾਂ ਨੂੰ ਲੈ ਕੇ ਗਏ ਅਤੇ ਐਸ ਐਸ ਪੀ ਨਵਾਂ ਸ਼ਹਿਰ ਨੇ ਐਸ ਐਚ ਓ ਨੂੰ ਕਿਹਾ ਵੀ ਹੁਣੇ ਤੂੰ ਇਹਨੂੰ ਛੱਡ ਕੇ, ਰਾਤ ਦੇ ਬਾਰਾਂ ਵਜੇ ਉਹ ਜੀਪ 'ਤੇ ਇਹਨਾਂ ਨੂੰ ਘਰ ਛੱਡਣ ਆਏ। ਉਸ ਜਿੱਤ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਹੋਏ ਔਰ ਸਾਨੂੰ ਇੱਕ ਨਵਾਂ ਸੇਧ ਮਿਲੀ ਵੀ ਆਪਾਂ ਨੂੰ ਕੋਈ ਇੱਦਾਂ ਦੀ ਇੱਕ ਜਥੇਬੰਦੀ ਬਣਾਉਣੀ ਚਾਹੀਦੀ ਹੈ, ਜਿਹੜੀ ਪੱਤਰਕਾਰਾਂ ਦੇ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਆਪਾਂ ਫੇਸ ਕਰ ਸਕੀਏ, ਉਹਦਾ ਸਖਤੀ ਨਾਲ ਜਵਾਬ ਦੇ ਸਕੀਏ। ਊਧਮ ਸਿੰਘ ਪਾਰਕ ਦੇ ਵਿੱਚ ਅਗਲੇ ਦਿਨ ਅਸੀਂ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਉਸ ਵੇਲੇ ਜਿਹੜੇ ਸੀਨੀਅਰ ਜਿਹੜੇ ਸੀਗੇ, ਸਵਰਗੀ ਚੌਧਰੀ ਸਗਲੀ ਰਾਮ ਜੀ, ਸਵਰਗੀ ਸ੍ਰੀ ਸੁਭਾਸ਼ ਸ਼ਰਮਾ ਜੀ, ਉਹਨਾਂ ਦੀ ਰਹਿਨਮਾਈ ਹੇਠ ਅਸੀਂ ਯੂਨੀਅਨ ਦੀ ਸਥਾਪਨਾ ਕੀਤੀ। ਉਸ ਵੱਟ ਬ੍ਰਿਕਸ਼ ਦੀ ਇਹ ਜਿਹੜੀ ਛਾਇਆ, ਅਸੀਂ ਉਸ ਛਾਇਆ ਦੇ ਵਿੱਚ ਵੱਧ ਰਹੇ ਔਰ ਉਹ ਸਾਡੀਆਂ ਜਿਹੜੀਆਂ ਟਹਿਣੀਆਂ ਅੱਗੇ ਤੋਂ ਅੱਗੇ ਵੱਧਦੀਆਂ ਜਾ ਰਹੀਆਂ ਹੈਗੀਆਂ। ਤੇ ਇਹ ਪ੍ਰੋਬਲਮ ਹਰ ਕਿਸੇ ਪੱਤਰਕਾਰ 'ਤੇ ਆਉਂਦੀ ਹੈ ਅਤੇ ਜੇਕਰ ਉਹਦੇ ਪਿੱਛੇ ਕੋਈ ਜਥੇਬੰਦੀ ਕੋਈ ਹੋਊਗੀ ਤਾਂ ਉਹਨੂੰ ਡਰ ਨਹੀਂ ਹੋਊਗਾ, ਬੇਧੜਕ ਹੋ ਕੇ ਚੱਲੂਗਾ ਵੀ ਨਹੀਂ, ਮੇਰੇ ਪਿੱਛੇ ਇੱਕ ਦੋ ਹਜ਼ਾਰ ਆਦਮੀ ਦਾ ਕਾਫਲਾ ਮੇਰੇ ਪਿੱਛੇ ਖੜ੍ਹਾ। ਸੋ ਦੀ ਵਰਕਿੰਗ reporter association ਹਰ ਵੇਲੇ ਉਹਨਾਂ ਲਈ ਤਤਪਰ ਹੈ। ਪ੍ਰੋਬਲਮ ਤਾਂ ਹਰ ਕਿਸੇ ਨੂੰ ਆਉਂਦੀਆਂ ਔਰ ਆਉਂਦੀਆਂ ਰਹਿਣੀਆਂ, ਪਰ ਇਹਨਾਂ ਪ੍ਰੋਬਲਮ ਨੂੰ ਅਸੀਂ ਫੇਸ ਕਰਨਾ ਜਾਣਦੇ ਹਾਂ। ਅਤੇ ਬਾਕੀ ਸਾਰੇ ਭਰਾਵਾਂ ਦੇ ਸਹਿਯੋਗ, ਇਹਨਾਂ ਦੇ ਸਾਰਿਆਂ ਦੇ ਜਿਹੜੇ ਐਫਰਟਸ ਹੈ, ਉਹਦੇ ਸਦਕੇ ਸਦਕੇ ਹਰ ਕਿਸੇ ਪੱਤਰਕਾਰ 'ਤੇ ਜਿਹੜੀ ਆਏ ਪਰੇਸ਼ਾਨੀ ਹੈ, ਉਹਨੂੰ ਅਸੀਂ ਦੂਰ ਕਰਨੇ ਦੀ ਹੰਡਰਡ ਪਰਸੈਂਟ ਕੋਸ਼ਿਸ਼ ਕਰਦੇ ਆ ਔਰ ਕਰਦੇ ਆਏ ਆ ਔਰ ਕਰਦੇ ਰਹਿਣਾ। ਜਦ ਤੱਕ ਸਾਹ ਹੈ, ਆਪਾਂ ਪੱਤਰਕਾਰਤਾ ਦੀ ਸੇਵਾ ਕਰਦੇ ਹੀ ਰਹਿਣਾ ਹੈਗਾ। ਮੈਂ ਕੁਛ ਦੇਰ ਪਿੱਛੇ ਜੇ ਡੇਢ ਕੁ ਸਾਲ ਢਿੱਲਾ ਰਿਹਾ, ਇਸ ਕਰਕੇ ਕੁਛ ਮੈਂ ਪੱਤਰਕਾਰੀ ਦੇ ਵਿੱਚ ਇਨ ਟੱਚ ਨਹੀਂ ਰਿਹਾ, ਪਰ ਉੱਦਾਂ ਜਿਸ ਵੇਲੇ ਕਿਸੇ ਪੱਤਰਕਾਰ 'ਤੇ ਕੋਈ ਹਮੀ ਨਵੀਂ ਹੋ ਜਾਂਦੀ ਸੀ, ਮੈਂ ਬੈੱਡ 'ਤੇ ਬੈਠਾ ਵੀ ਉੱਥੇ ਉਹਨਾਂ ਦੀ ਸਪੋਰਟ ਕਰ ਰਿਹਾ, ਐਸ ਐਸ ਪੀ ਨੂੰ ਕਹਿਣਾ ਜਾਂ ਕਿਸੇ ਨੂੰ ਕਹਿਣਾ, ਉਹ ਕੰਟੀਨਿਊ ਚੱਲ ਰਿਹਾ ਇਸ ਤਰ੍ਹਾਂ।
ਲੰਬੇ ਲੰਬੇ ਸਮੇਂ ਤੋਂ ਸਰ, ਜਿਸ ਤਰ੍ਹਾਂ ਨਾਲ ਤੁਸੀਂ ਦੱਸਦੇ ਹੋ, ਵੱਡੀ ਕਾਮਯਾਬੀ ਮੰਨਦੇ ਹੋ ਜੀ ਆਪਣੀ association ਦੀ, ਲੰਬੇ ਸਮੇਂ ਤੋਂ ਚੱਲ ਰਹੀ ਹੈ?
ਇਹ ਸਾਡੀ association ਦੀ ਸਾਰੇ ਭਰਾਵਾਂ ਦੇ ਸਦਕੇ ਕਾਮਯਾਬੀ ਹੈ। ਔਰ ਦੇਖੋ, ਵਰਲਡ ਦੀ ਬੀ ਬੀ ਸੀ ਨੇ ਔਰ ਵਾਇਸ ਆਫ ਅਮਰੀਕਾ the broadcasting ਨੇ ਡਿਕਲੇਅਰ ਕੀਤਾ ਕਿ ਵਰਲਡ ਦੀ ਪਹਿਲੇ ਇੱਦਾਂ ਦੀ ਪੱਤਰਕਾਰਾਂ ਦੀ ਆਰਗੇਨਾਈਜੇਸ਼ਨ ਹੈ ਜਿਹੜੀ ਤੇਈ ਸਾਲ ਤੋਂ ਕੰਟੀਨਿਊ ਚੱਲ ਰਹੀ ਹੈ। ਦੋ ਸਾਲ ਪਹਿਲਾਂ ਦੇ ਉਹਨਾਂ ਦੇ ਕਮੈਂਟਸ ਹੈ, ਸਟੇਟਮੈਂਟਸ ਹੈਗੀਆਂ। ਉਹ ਤੋਂ ਬਾਅਦ ਉੱਥੇ ਦੇ ਰਾਸ਼ਟਰਪਤੀ ਨੇ ਵੀ ਸਾਡੇ ਇਸ ਸਟੈਪ ਨੂੰ ਐਪਰੀਸ਼ੀਏਟ ਕੀਤਾ ਸੀ। ਇਹ ਆਪਣੇ ਆਪ ਦੇ ਵਿੱਚ ਯੂਨੀਅਨ ਦਾ ਮਾਨ ਸਨਮਾਨ ਵਧਾਉਣ ਵਾਲੀ ਹੈ। ਈਵਨ ਕਿ ਰਿਸ਼ੀ ਜੀ ਜਿਹੜੇ ਪੀ ਐਮ ਸੀਗੇ ਇੰਗਲੈਂਡ ਦੇ, ਉਹਨਾਂ ਨੇ ਵੀ ਇਹਦੇ ਉੱਪਰ ਕਮੈਂਟ ਦਿੱਤਾ ਸੀ। ਤੁਸੀਂ ਪੜ੍ਹਿਆ ਵੀ ਹੋਊਗਾ ਜਾਂ ਬੀ ਬੀ ਸੀ ਜਿਹੜੇ news ਪੜ੍ਹਦੇ ਆ, ਉਹਨਾਂ ਨੇ ਉਹ ਮਿਸਟਰ ਰਿਸ਼ੀ ਜੀ ਦਾ ਵੀ ਸਟੇਟਮੈਂਟ ਆਈ ਸੀਗੀ। ਉੱਥੇ ਦੇ ਜਿਹੜਾ ਬੀ ਬੀ ਸੀ ਗਰੁੱਪ ਹੈ, ਉਹਨਾਂ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀ। ਉਸ ਇਨਵਾਈਟ ਤੋਂ ਬਾਅਦ ਦੀ ਵਰਕਿੰਗ reporter association ਦੀ ਚਰਚਾ ਹੋਈ ਸੀ। ਉਸ ਉਸ ਚਰਚਾ ਦੇ ਵਿੱਚ ਮਿਸਟਰ ਰਿਸ਼ੀ ਨੇ ਉਹ ਕਾਫੀ ਐਪਰੀਸ਼ੀਏਟ ਕੀਤਾ ਸੀ। ਵੀ ਸ ਜਥੇਬੰਦੀਆਂ ਤਾਂ ਬਹੁਤ ਬਣਦੀਆਂ, ਕੁਝ ਦੇਰ ਬਾਅਦ ਉਹ ਖਤਮ ਹੋ ਜਾਂਦੀਆਂ। ਅਸੀਂ ਤਜਿੰਦਰ ਸਿੰਘ ਕੋਹਲੀ, ਜਲੰਧਰ ਤੋਂ ਅਕਾਲੀ ਪੱਤਰ ਦਾ ਪੱਤਰਕਾਰਤਾ ਦੇ ਚੀਫ ਹੈ, ਉਹਨਾਂ ਕੋਲੋਂ ਵੀ ਸਿੱਖਿਆ, ਪੰਨੂ ਜੀ ਕੋਲੋਂ ਵੀ ਸਿੱਖਿਆ, ਹਰ ਅਸੀਂ ਉਸ ਪੁਰਾਣੇ ਪੱਤਰਕਾਰ ਯਸ਼ ਜੀ ਕੋਲੋਂ ਵੀ ਅਸੀਂ ਬਹੁਤ ਕੁਝ ਸਿੱਖਿਆ, ਵਰਿੰਦਰ ਜੀ ਕੋਲੋਂ ਵੀ ਸਿੱਖਿਆ, ਰਮੇਸ਼ ਜੀ ਕੋਲੋਂ। ਨਾਲ ਪੱਤਰਕਾਰਤਾ ਐਡਾ ਵੱਡਾ ਖੇਤਰ ਹੈ, ਇੰਸਟੀਚਿਊਸ਼ਨ ਹੈ, ਇਹਦੇ ਵਿੱਚ ਅਸੀਂ ਮਰਦੇ ਦਮ ਤੱਕ ਕੁਛ ਨਾ ਕੁਛ ਨਵਾਂ ਸਿੱਖਦੇ ਰਹਿਣਾ। ਕਈ ਸਾਡੇ ਯੂਨੀਅਨ ਪੱਤਰਕਾਰ ਉਹ ਲਾਈਨ ਦੱਸ ਦਿੰਦੇ ਆਹ ਇੱਦਾਂ ਨਹੀਂ, ਜੇ ਇੱਦਾਂ ਲਿਖਦੇ ਤੇ ਜ਼ਿਆਦਾ ਸ਼ਾਰਟ ਆਣੀ ਸੀ ਬੜਾ। ਜੀ ਉਦੋਂ ਸਾਡੇ ਜਿਹੜੇ ਪੁਰਾਣੇ ਸੀਨੀਅਰਸ ਹੈਗੇ, ਵਿਚਾਰੇ ਇੱਥੇ ਨਹੀਂ ਹੈ, ਉਹਨਾਂ ਨੂੰ ਫਿਰ ਅਸੀਂ ਯਾਦ ਕਰਦੇ ਹਾਂ, ਪਰ ਉਹਨਾਂ ਦੇ ਸਦਕੇ ਅਸੀਂ ਅੱਜ ਦਿਨ ਤੱਕ ਚੱਲ ਰਹੇ। ਔਰ ਅਸੀਂ ਅਸੀਂ ਵੀ ਇੱਦਾਂ ਹੀ ਬੂਟਾ ਲਾਇਆ, ਤੁਸੀਂ ਵੀ ਇਸ ਬੂਟੇ ਨੂੰ ਅੱਗੇ ਵਧਾਉਂਦੇ ਰਹਿਣਾ। ਪਰ ਇਹ ਇੱਕ ਇੱਦਾਂ ਦੀ ਸੰਸਥਾ ਹੈ, ਇਹਦਾ ਨਾਂ ਹੈ, ਤੁਸੀਂ ਬੰਬੇ ਵੀ ਗੱਲ ਕਰੋ ਅਤੇ ਉੱਥੇ ਦੇ ਰਿਪੋਰਟਰਸ ਤੁਹਾਡੀ ਰਿਸਪੈਕਟ ਕਰਨਗੇ ਕਿ ਵਰਕਿੰਗ reporter association ਕੋਈ ਆਰਗੇਨਾਈਜੇਸ਼ਨ ਹੈਗੀ ਹੈ ਜਿਹੜੀ ਚੱਲਦੀ ਹੈਗੀ ਹੈ ਔਰ ਧੜੱਲੇ ਨਾਲ ਕੰਮ ਕਰਦੀ। ਸਮਾਜ ਸੇਵਾ ਦੇ ਵੀ ਕੰਮ ਅਸੀਂ ਬਹੁਤ ਬਹੁਤ ਮੈਡੀਕਲ ਕੈਂਪ ਲਗਾਏ। ਸਾਡਾ ਜਿਹੜਾ ਅਠਾਸੀਵਾਂ ਮੈਡੀਕਲ ਕੈਂਪ ਹੈ, ਉਹ ਸਾਡੇ ਅਮਰਜੀਤ ਜੀ ਜਲੰਧਰ ਤੋਂ ਪੱਤਰਕਾਰ ਹੈ ਔਰ ਹੋਂਦ ਵਿੱਚ ਰਹੂਗੀ ਔਰ ਲੋਕਾਂ ਦੇ ਉਸੇ ਤਰ੍ਹਾਂ ਸੇਵਾ ਜਿੱਦਾਂ ਕਿ ਪਿੱਛੇ ਕਰਦੀ ਆ ਰਹੀ, ਉੱਦਾਂ ਹੀ ਸੇਵਾ ਕਰਦੀ ਰਹੋ। ਇੰਨਾ ਕਹਿੰਦਾ ਹੋਇਆ ਧੰਨਵਾਦ।